ਹਾਂਜੀ, ਹੋਰ ਫਿਰ ਤਿਆਰੀ ਹੈ?
ਹਾਂ, ਤਿਆਰੀ ਆ ਹੁਣ।
ਹੋਰ ਦਿਹਾੜੀ ਕੋਈ ਕਰਾ ਲੈਂਦੇ, ਚਲੋ ਹੋਰ।
ਨਹੀਂ, ਹੁਣ ਜਾਣਾ ਪੈਣਾ।
ਅੱਛਾ।
ਤੇ ਛੁੱਟੀ ਲੈ ਕੇ ਇੱਕ ਦਿਨ ਦੀ ਆਇਆ ਸੀ ਬੱਚਿਆਂ ਤੋਂ।
ਠੀਕ ਹੈ ਜੀ। ਹੋਰ ਫਿਰ ਜਵਾਕਾਂ ਨੂੰ ਭੇਜ ਦਿੰਦੇ, ਕੋਈ 2-4 ਦਿਨ ਰਹਿ ਜਾਂਦੇ।
ਜਵਾਕਾਂ ਦੀਆਂ ਛੁੱਟੀਆਂ ਹੋ ਚੱਲੀਆਂ ਨੇ ਖਤਮ।
ਅੱਛਾ।
ਤੇ ਹੁਣ ਉਹਨਾਂ ਦੀ ਪੜ੍ਹਾਈ ਦਾ ਵੀ ਜ਼ੋਰ ਹੈ, ਉਹਨਾਂ ਦਾ ਕੰਮਕਾਰ ਵੀ ਕਰਨਾ।
ਠੀਕ ਹੈ।
ਤੇ ਚਲੋ ਫੇਰ ਜਦੋਂ ਛੁੱਟੀਆਂ ਪੈਣਗੀਆਂ ਫੇਰ ਕਿਤੇ ਆ ਜਾਣਗੇ, ਹੁਣ ਤਾਂ ਛੁੱਟੀਆਂ ਖਤਮ ਹੋ ਗਈਆਂ ਨੇ।
ਚਲੋ ਠੀਕ ਹੈ ਫਿਰ।
ਚਲੋ ਮੈਨੂੰ ਇੰਨਾ ਟਾਈਮ ਮਿਲਿਆ ਸੀ, ਮੈਂ ਹੁਣ ਟਾਈਮ ਕੱਢ ਕੇ ਇੱਕ ਵਾਰੀ ਆਇਆ ਵਾਂ।
ਆਹੋ, ਫਿਰ ਜਾਣਾ ਹੀ ਪੈਣਾ।
ਹਾਂ।
ਅੱਜ ਦੁੱਧ ਤੋਂ ਲੇਟ ਹੋ ਗਿਆ, ਅੱਜ ਵੀਰ ਘਰੋਂ ਲਿਆਉਣੇ ਆ। 2 ਕਿਲੋ ਦੁੱਧ ਲੈਣਾ ਸੀ, ਹੈ ਨਹੀਂ। ਚੱਲ ਭਾਜੀ ਹੋਰਾਂ ਕੋਲ ਜਾਂਦੇ ਆਂ, ਦੁੱਧ ਲੈ ਆਉਂਦੇ ਆਂ ਪਾਈਆ ਡੇਢ।
ਮੈਂ ਕੀ ਆਹਨਾ?
ਹਾਂਜੀ।
ਕਿ ਜਿਹੜਾ ਹੁਣ ਤੁਸੀਂ ਸੱਪ ਸੁੱਪ ਕੱਢਣਾ ਜੇ ਨਾ, ਉਹ ਕੱਢ ਲਓ।
ਹਾਂਜੀ, ਹਾਂਜੀ। ਚਲੋ ਠੀਕ ਹੈ।
ਪਕੌੜੇ ਪਕਾੜੇ ਬਣਾਉਣੇ ਜੇ ਬਣਾ ਲਓ, 4 ਵੱਜ ਚੱਲੇ ਆ ਤੇ ਮੈਂ ਹੁਣ ਚਲੇ ਜਾਣਾ ਸੀ।
ਚਲੋ ਚਾਹ ਵੀ ਬਣਾ ਲੈਨੇ।
ਹਾਂ, ਚਾਹ ਚੂਹ ਬਣਾ ਲਓ।
ਹਾਂ, ਤੇ ਠੀਕ।
ਪੀ ਕੇ ਤੇ ਫਿਰ ਆਪਾਂ ਚੱਲਦੇ ਆਂ।
ਠੀਕ ਹੈ।
ਗੇਟ ਖੋਲ੍ਹੇ।
ਉਹ ਬਾਹਰੋਂ ਆਵਾਜ਼ ਆਈ ਲੱਗਦੀ ਮੈਨੂੰ ਕੋਈ।
ਹਾਂ, ਮੈਂ ਲੈਣਾ ਪਤਾ, ਕਿਹੜਾ ਬਾਹਰ ਪਤਾ ਕਰਦਾ ਮੈਂ।
ਪਤਾ ਕਰ ਆ ਕੌਣ ਆ।
ਆਓ ਜੀ।
ਹੋਰ ਕੀ ਹਾਲ ਹੈ?
ਠੀਕ ਆ ਜੀ।
ਵਧੀਆ।
ਹਾਂਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੈਠੋ, ਬੈਠੋ,
ਬੈਠੋ, ਬੈਠੋ।
ਕੋਈ ਰਹੋਗੇ 4 ਦਿਨ ਕੇ?
ਨਹੀਂ, ਚਲੇ ਜਾਣਾ।
ਚਲੇ ਜਾਣਾ।
ਬਸ ਅੱਜ ਚਲੇ ਜਾਣਾ ਸ਼ਾਮੀਂ 4 ਵਜੇ।
ਹਾਂ ਭਾਜੀ, ਮੈਂ ਤੁਹਾਨੂੰ ਕਿਤੇ ਦੇਖਿਆ, ਪਰ ਮੈਨੂੰ ਯਾਦ ਨਹੀਂ ਆ ਰਿਹਾ ਵੀ ਤੁਹਾਨੂੰ ਕਿੱਥੇ ਦੇਖਿਆ। ਯਾਦ ਆ ਗਿਆ।
ਹਾਂਜੀ, ਕੀ ਹਾਲ ਚਾਲ ਆ?
ਵਧੀਆ, ਠੀਕ ਆ, ਤੂੰ ਸੁਣਾ? ਸਤਿ ਸ੍ਰੀ ਅਕਾਲ।
ਤੇ ਅੰਬ ਕੀ ਰੇਟ ਆ?
ਅੰਬ 100 ਰੁਪਏ ਆ ਜੀ।
ਤੇ ਸੇਬ?
ਸੇਬ 200 ਰੁਪਏ ਕਿਲੋ ਆ ਜੀ।
200 ਰੁਪਏ ਕਿਲੋ ਆ?
ਹਾਂਜੀ, ਹਾਂਜੀ।
ਯਾਰ, ਰੇਟ ਹੀ ਬੜਾ ਹਾਈ ਆ। ਚਲੋ ਕੋਈ ਗੱਲ ਨਹੀਂ, 2 ਕਿਲੋ ਪਾ ਦਿਓ ਫਿਰ।
ਠੀਕ ਆ ਜੀ।
ਵਧੀਆ ਵਧੀਆ ਪਾ ਦਿਓ, ਠੀਕ ਹੈ?
ਵਧੀਆ ਵਧੀਆ ਪਾਉਂਗੇ, ਟੈਨਸ਼ਨ ਨਾ ਲਓ।
ਦੋ ਚਾਰ ਹੋਰ। ਚਾ ਆ ਲੈ ਪੈਸੇ ਫੜਾ। ਠੀਕ ਹੈ?
ਠੀਕ ਆ ਜੀ।
ਚਲੋ। ਚੰਗਾ ਜੀ।
ਚੰਗਾ ਜੀ। ਭਾਜੀ, 2 ਕਿਲੋ ਦੁੱਧ ਚਾਹੀਦਾ ਆਪਾਂ ਨੂੰ।
ਦੁੱਧ ਤਾਂ ਮਿਲ ਜਾਏਗਾ, ਦੇ ਦਿਆਂਗੇ।
ਮੈਂ ਲੇਟ ਹੋ ਗਿਆ ਅੱਜ, ਕਿ ਡੇਅਰੀਆਂ ਬੰਦ।
ਕੋਈ ਗੱਲ ਨਹੀਂ।
ਘਰੇ ਚੱਲ ਮੈਂ ਚਾਹ ਚੂ ਬਣਾਉਣੀ ਹੈ ਤੇ।
ਦੇ ਦਿਆਂਗੇ, ਦੁੱਧ ਮਿਲ ਜਾਏਗਾ।
ਠੀਕ।
ਕੋਈ ਗੱਲ ਨਹੀਂ।
ਹੋਰ ਫਿਰ ਕੀ ਕਾਰੋਬਾਰ ਕਰਦੇ ਜੇ?
ਬਸ ਕਾਰੋਬਾਰ ਇਹੋ ਹੀ ਹੈ, ਫਲ ਫਰੂਟ ਵੇਚੀ ਦਾ।
ਅੱਛਾ, ਅੱਛਾ, ਠੀਕ ਹੈ।
ਚਲੋ ਗੁਜ਼ਾਰਾ ਹੋ ਜਾਂਦਾ ਸਮਾਨ। ਇਹ ਜਿਹੜਾ ਤੁਸੀਂ ਮੇਰੇ ਕੋਲ ਕੱਲ੍ਹ ਫਰੂਟ ਲੈ ਕੇ ਆਏ ਹੋ, ਉਹ ਖਾ ਲਿਆ ਕਿ ਪਿਆ ਏ?
ਪਤਾ ਨਹੀਂ, ਮੈਂ ਤਾਂ ਲਿਆ ਕੇ ਇਹਨਾਂ ਨੂੰ ਦੇ ਦਿੱਤਾ ਸੀ, ਵੀ ਖਾ ਲਿਆ ਕਿ ਪਿਆ ਹੈ।
ਉਹ ਪਿਆ ਹੈ, ਫਰਿੱਜ 'ਚ ਹੀ ਪਿਆ, ਖਾਧਾ ਨਹੀਂ।
ਅੱਛਾ।
ਪਿਆ, ਚਲੋ ਵਧੀਆ ਕੀਤਾ ਪਿਆ। ਤੇ ਤੁਸੀਂ ਐਂ ਕਰੋ, ਮੈਨੂੰ ਉਹ ਫਰੂਟ ਇੱਕ ਵਾਰੀ ਵਾਪਸ ਕਰ ਦਿਓ, ਮੈਂ ਲੈ ਕੇ ਜਾਣਾ।
ਅੱਛਾ।
ਹਾਂਜੀ।
ਲਿਆ ਦੇਣੇ ਫਿਰ ਤੈਨੂੰ।
ਕੀ ਗੱਲ?
ਕੋਈ ਨਹੀਂ ਭਾਈ, ਤੁਹਾਨੂੰ ਕੋਈ ਦੱਸਾਂਗਾ ਥੋੜੇ ਸਮੇਂ।
ਅੱਛਾ।
ਗੱਲ ਕੀ ਆ ਤੁਹਾਨੂੰ, ਤੇ ਚਲੋ ਇਹਨਾਂ ਦਾ।
ਠੀਕ ਹੈ।
ਹਾਂਜੀ।
ਆਹ ਫੜ ਲਓ ਡੱਬਾ ਤੇ ਉਹ ਮੈਨੂੰ ਫਰੂਟ ਲਿਆ ਦਿਓ ਤੇ ਦੁੱਧ ਮੈਂ ਬਾਅਦ ਚ ਲੈ ਜਾਵਾਂਗਾ।
ਠੀਕ ਹੈ।
ਯਾਰ ਤੈਨੂੰ ਲਿਆ ਦਾਂਗੇ।
ਚੱਲ ਜਾ ਲਿਆ ਦੇ ਫਿਰ, ਜੇ ਆਂਦਾ ਤਾਂ ਕੀ ਹੋਣੀ ਕੋਈ ਗੱਲਬਾਤ ਕੋਈ।
ਠੀਕ ਹੈ।
ਉਹ ਫਰੂਟ ਨੂੰ ਕੀ ਕਰਨਾ ਹੁਣ? ਫਰੂਟ ਤੇ ਅਸੀਂ ਤੇਰੇ ਤੋਂ ਲਿਆਂਦਾ ਸੀਗਾ, ਉਵੇਂ ਪਿਆ।
ਲਓ ਜੀ।
ਭਾਜੀ, ਮੈਂ ਤੁਹਾਨੂੰ ਬਾਅਦ ਚ ਦੱਸਾਂਗਾ।
ਅੱਛਾ।
ਤੇ ਆਹ ਤੁਸੀਂ ਦੁੱਧ ਮੇਰਾ ਪਾ ਛੱਡਿਆ ਤੇ ਮੈਂ ਆਇਆ।
ਚੱਲ ਠੀਕ ਹੈ।
ਠੀਕ ਹੈ ਜੀ।
ਠੀਕ।
ਹਾਂਜੀ।
ਠੀਕ ਹੈ।
ਅੱਧਾ ਘੰਟਾ ਹੋ ਗਿਆ ਯਾਰ, ਵੜਿਆ ਨਹੀਂ ਅਜੇ।
ਅਜੇ ਆਇਆ ਹੀ ਨਹੀਂ, ਪਤਾ ਨਹੀਂ ਕਿੱਥੇ ਰੁਕ ਗਿਆ।
ਤੇ ਕਿਵੇਂ ਬੰਦਾ ਕਿਵੇਂ ਦਾ ਹੈ?
ਉਹ ਕਹਿੰਦਾ ਸੀ ਵੀ ਮੈਂ ਫਰੂਟ ਬਦਲ ਕੇ ਲਿਆਉਣਾ।
ਅੱਛਾ।
ਤੇ ਕਹਿੰਦਾ ਮੈਂ ਚੱਲ ਲੈ ਆ, ਬਦਲ ਕੇ ਲੈ ਆ।
ਇਹ ਕੀ ਕਾਰਨ ਹੋ ਸਕਦਾ, ਫਰੂਟ ਕਿਉਂ ਲੈ ਗਿਆ ਹੋਵੇ ਵਾਪਸ?
ਜਾਂ ਮਾੜਾ ਹੋਣਾ ਜਾਂ ਦਵਾਈ ਲੱਗੀ ਹੋਣੀ।
ਕਿਤੇ ਇਹ ਤਾਂ ਨਹੀਂ ਵੀ ਉਹਦੀ ਜਮੀਰ ਜਾਗ ਪਈ ਹੋਵੇ ਵੀ।
ਉਹਨੂੰ ਕੋਈ ਸੋਚ ਉਹਨੇ ਆਈ ਹੈ ਵੀ ਸ਼ਾਇਦ ਖਰਾਬ ਹੋਵੇ ਜਾਂ ਕੋਈ ਵਿੱਚ ਨੁਕਸ ਹੈਗਾ, ਤਾਂ ਲੈ ਗਿਆ।
ਵੇਖਿਆ ਨਹੀਂ, ਉੱਥੋਂ ਚੰਗਾ ਚੰਗਾ ਪਵਾਇਆ ਸੀ ਕੋਲ ਖਲੋ ਕੇ।
ਉਹ ਮੈਂ ਵੇਖਿਆ, ਮੈਨੂੰ ਸਹੀ ਜਿਹਾ ਨਹੀਂ ਲੱਗਿਆ, ਮੈਂ ਫਿਰ ਫਰਿੱਜ 'ਚ ਰੱਖਤਾ।
ਅੱਛਾ।
ਖਰਾਬ ਸੀ, ਪਤਾ ਨਹੀਂ।
ਤਾਂ ਹੀ ਫਿਰ ਨਾ ਉਹ ਇੱਥੋਂ ਦੁੱਧ ਦੱਧ ਤੁਹਾਡੇ ਕੋਲ ਲੈ ਕੇ ਜਾਂਦਾ ਹੋਣਾ।
ਆਹੋ, ਜਾਂਦਾ ਭਈਆ।
ਆਪਣੇ ਬੱਚਿਆਂ ਬੁੱਚਿਆਂ ਵਾਸਤੇ ਵੀ ਤੁਸੀਂ ਉਹਨੂੰ ਦੇ ਦਿੰਦੇ ਹੋਣੇ ਕੋਈ ਖਾਣ ਪੀਣ ਨੂੰ।
ਹਾਂ, ਲੈ ਜਾਂਦਾ।
ਤੇ ਉਹਨੇ ਸੋਚਿਆ ਹੋਣਾ ਵੀ ਚੱਲ ਇਹਨਾਂ ਬੱਚਿਆਂ ਖਾਣਾ ਤੇ ਮੈਂ ਮਾੜੀ ਚੀਜ਼ ਨਾ ਦੇਵਾਂ, ਤਾਂ ਹੀ ਉਹ ਮੈਨੂੰ ਲੱਗਦਾ ਤਾਂ ਹੀ ਉਹ ਲੈ ਗਿਆ।
ਉਹ ਲੈ ਗਿਆ, ਕਹਿੰਦਾ ਮੈਂ ਆ ਜਾਂਦਾ ਲੈ ਕੇ, ਅਜੇ ਆਇਆ ਨਹੀਂ, ਆ ਜਾਂਦਾ।
ਪਰ ਪਤਾ ਲੱਗ ਜਾਂਦਾ ਨੂੰ ਗੱਲ ਕੀ ਹੈ ਅਸਲ 'ਚ।
ਆਂਹਦਾ ਸੀ ਮੈਂ ਜਲਦੀ ਵਾਪਸ ਆ ਜਾਵਾਂਗਾ।
ਅਜੇ ਤੱਕ ਤਾਂ ਮੁੜਿਆ ਨਹੀਂ।
ਵੇਖੋ, ਆ ਜਾਂਦਾ।
ਬੜਾ ਟਾਈਮ ਹੋ ਗਿਆ ਗਿਆ।
ਕੋਈ ਗੱਲ ਨਹੀਂ, ਆਪਾਂ ਥੋੜ੍ਹੀ ਵੇਟ ਕਰ ਲੈਨੇ ਆਂ। ਆਂਹਦਾ ਸੀ ਮੈਂ ਜਲਦੀ ਮੁੜ ਆਵਾਂਗਾ, ਮੋਟਰਸਾਈਕਲ ਤੇ ਗਿਆ।
ਕਿਤੇ ਉਹ ਤਾਂ ਨਹੀਂ ਗੱਲ ਵੀ ਪੈਸੇ ਵੀ ਗਿਆ ਤੇ ਫਰੂਟ ਵੀ ਗਿਆ।
ਹੁਣ ਹੋ ਸਕਦਾ, ਵੇਖੋ, ਇੰਨਾ ਇਮਾਨਦਾਰ ਦਾ ਬੰਦਾ ਨਹੀਂ ਲੱਗਦਾ ਜੀ, ਪਰ ਸ਼ਾਇਦ ਵੇਖੋ ਵਾਪਸ ਆ ਹੀ ਜਾਵੇ। ਤਾਂ ਸਹੀ ਹੈ, ਐਡਾ ਠੱਗੀ ਮਾਰਨ ਵਾਲਾ ਨਹੀਂ ਹੈਗਾ, ਅੱਗੇ ਵੀ ਆਉਂਦਾ, ਦੁੱਧ ਵੀ ਲੈ ਜਾਂਦਾ, ਬੱਚਿਆਂ ਨੂੰ ਵਾਸਤੇ ਖਾਣ ਪੀਣ ਨੂੰ ਸਮਾਨ ਵੀ ਲੈ ਜਾਂਦਾ।
ਅੱਛਾ।
ਹਾਂ, ਅੱਗੇ ਆਉਂਦਾ ਹੈ, ਜਾਣਦਾ ਵੈਸੇ ਤਾਂ।
ਹਾਂ।
ਹਾਂ, ਵੀ ਠੱਗੀ ਵਾਲਾ ਨਹੀਂ ਬੰਦਾ ਹੈਗਾ। ਉਹ ਆ ਗਿਆ, ਆ ਗਿਆ ਜੀ, ਫਰੂਟ ਵਾਲਾ ਆ ਗਿਆ।
ਅੱਛਾ।
ਆ ਗਿਆ, ਵਾਪਸ ਆ ਗਿਆ। ਉਹ ਲੈ ਆਇਆ।
ਠੀਕ ਹੈ, ਠੀਕ।
ਆ ਗਿਆ।
ਆ ਬਈ ਜਵਾਨਾ।
ਹੋਰ ਜੀ, ਕੀ ਹਾਲ ਹੈ?
ਆ ਗਿਆ।
ਠੀਕ,
ਵਧੀਆ।
ਅਸੀਂ ਤਾਂ ਆਖਿਆ ਵੀ ਕਿਤੇ ਆਵੇ ਵਾਸਤੇ। ਤੇ ਤੂੰ ਫਰੂਟ ਲੈ ਆਇਆ ਫਿਰ, ਠੀਕ।
ਕੀ ਕਾਰਨ ਸੀ?
ਹੁਣ ਕਾਰਨ ਦੱਸੋ।
ਕਿਉਂ ਫਰੂਟ ਵਾਪਸ ਲੈ ਗਿਆ?
ਭਾਜੀ, ਕਾਰਨ ਇਹ ਸੀ ਵੀ ਜਦੋਂ ਤੁਸੀਂ ਫਰੂਟ ਆਪਦੇ ਹੱਥੀਂ ਪਾਇਆ, ਉਹ ਮੈਂ ਲਿਫਾਫਾ ਲਿਆ ਰੱਖ ਤੇ ਜਿਹੜਾ ਮੇਰਾ ਛਾਂਟਿਆ ਹੋਇਆ ਸੀ, ਉਹ ਤੁਹਾਨੂੰ ਮੈਂ ਦੇ ਦਿੱਤਾ।
ਅੱਛਾ।
ਉਹਦੇ ਵਿੱਚ ਮੈਨੂੰ ਆ ਗਿਆ 5,000 ਰੁਪਇਆ। ਮੈਨੂੰ ਨਹੀਂ ਪਤਾ ਕਿ ਤੁਸੀਂ ਤਾਂ ਆਪਣੇ ਘਰ ਸਾਡੇ ਬੱਚੇ ਨੇ ਜਿਹੜੇ ਉਹਨੇ ਖਾਣਾ ਹੈ, ਇਸ ਘਰ ਵਿੱਚ ਹੀ ਆਉਣਾ ਹੈ। ਮੈਂ ਭਾਜੀ ਤੁਹਾਡੇ ਤੋਂ ਮੰਨਦਾ ਗਲਤੀ, ਅੱਗੇ ਤੋਂ ਮੇਰੀ ਕੋਈ ਜ਼ਮੀਨ ਜਾਵੇ ਤੇ ਮੈਨੂੰ ਮਾਫ।
ਲਿਫਾਫਾ ਤੁਹਾਨੂੰ ਜਿਹੜਾ ਛਾਂਟਿਆ ਸੀ।
ਅੱਛਾ।
ਤੇ ਮੈਨੂੰ ਇਹ ਨਹੀਂ ਪਤਾ ਸੀ ਵੀ ਆਪਣੇ ਘਰ ਹੀ ਆ ਸੌਣਾ, ਇਹ ਸਾਡੇ ਬੱਚੇ ਖਾਣੇ। ਤੇ ਮੈਨੂੰ ਕਰ ਦਿਓ ਮਾਫ, ਤੇ ਮੇਰੀ ਅਗਰ ਜ਼ਮੀਨ ਪਈ ਜਾ।
ਅੱਛਾ।
ਗਾਂਹ ਤੋਂ ਫਿਰ ਤੂੰ
ਯਾਰ, ਅਸੀਂ ਨਾ ਸੁਣਦੇ ਹੁੰਦੇ ਸੀ ਬਈ ਫਰੂਟ ਵਾਲੇ ਕੀ ਕਰਦੇ ਨੇ, ਫਰੂਟ ਮਾੜਾ ਪਾ ਦਿੰਦੇ ਨੇ। ਚੰਗਾ ਆਪ ਪਾਈ ਦਾ, ਪਰ ਉਹ ਮਾੜਾ ਪਾ ਦਿੰਦੇ ਨੇ।
ਉਹ ਲਿਫਾਫਾ
ਪਰ ਵਾਕਿਆ ਹੀ ਸਮਝ ਆ ਗਈ ਸਾਨੂੰ।
ਬਦਲ ਲੈਂਦੇ ਨੇ।
ਨਹੀਂ ਭਾਜੀ।
ਪਰ ਮੈਂ ਤਾਂ ਵੈਸੇ ਆਪਣੀ ਵੱਲੋਂ ਤਾਂ ਕੋਲ ਖਲੋ ਕੇ ਫਰੂਟ ਚੰਗਾ ਪਵਾਇਆ ਸੀ ਤੇਰੇ ਕੋਲ, ਤੇ ਤੂੰ ਮੈਨੂੰ ਲਿਫਾਫਾ ਵੀ ਹਿਸਾਬ ਨਾਲ ਉਹੀ ਮੈਨੂੰ ਦਿੱਤਾ ਸੀ, ਮੈਨੂੰ ਤੇ ਇੰਜ ਲੱਗਿਆ ਮੈਨੂੰ ਉਹ ਫੜਾਇਆ।
ਉਹ ਵੀ ਕਾਲਾ ਸੀ ਲਿਫਾਫਾ, ਉਹ ਵੀ ਕਾਲਾ ਸੀ।
ਨਹੀਂ ਭਾਜੀ, ਮੇਰੇ ਥੋੜਾ ਲਾਲਚ ਆ ਗਿਆ, ਚਲੋ ਮੈਨੂੰ ਅਗਰ ਮਾਫ ਕਰ ਦਿਓ, ਅੱਗੇ ਤਾਂ ਮੈਂ ਕਦੀ ਨਹੀਂ ਕਰਾਂਗਾ ਕਿਸੇ ਨਾਲ ਵੀ, ਭਾਵੇਂ ਕੋਈ ਝਗੜਾ ਤੇ ਮਾਫੀ ਮੰਗਦਾ, ਪਰ ਮੈਨੂੰ ਸਾਰੇ ਇੱਕੋ ਜਿਹੇ ਹੋਣਗੇ ਭਾਜੀ।
ਚੱਲ ਠੀਕ ਹੈ। ਚੱਲ ਠੀਕ ਹੈ, ਬਹੁਤ ਵਧੀਆ ਗੱਲ ਹੈ, ਤੂੰ ਆਪਣੀ ਗਲਤੀ ਮੰਨ ਲਈ ਆ। ਤੇ ਤੇਰੀ ਫਿਰ ਹੁਣ ਇਹਦਾ ਮਤਲਬ ਜ਼ਮੀਰ ਜਾਗ ਗਈ।
ਹਾਂਜੀ।
ਕਿ ਨਾ ਕਰੀਂ, ਜੇ ਗਲਤੀ ਕਰੇਗਾ ਤੇ ਉਹ ਫਿਰ
ਗਾਂਹ ਤੇ ਫਿਰ ਪ੍ਰਣ ਕਰ ਵੀ ਮੈਂ ਕਿਸੇ ਵੀ ਕਸਟਮਰ ਨੂੰ ਜਾਂ ਕੋਈ ਵੀ ਭੈਣ ਭਰਾ ਆਵੇ, ਮੈਂ ਮਾੜਾ ਫਰੂਟ ਉਹਨੂੰ ਨਹੀਂ ਦੇਵਾਂਗਾ।
ਨਹੀਂ ਭਰਾ ਜੀ, ਦੇਵਾਂ, ਬਿਲਕੁਲ ਤੁਹਾਡੀ ਜ਼ੁਬਾਨ। ਕੋਈ ਚੀਜ਼ ਮੈਂ ਕਿਸੇ ਤਰ੍ਹਾਂ ਦੀ ਮਨ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਲੈਣ ਦੇਣ ਮੇਰਾ ਹੋਵੇਗਾ, ਪਰ ਮੈਂ ਸਹੀ ਰੱਖਾਂਗਾ। ਮੈਂ ਅੱਜ ਤੋਂ ਲੈ ਕੇ ਤੁਹਾਡੀ ਗਲਤੀ ਮੰਨਦਾ, ਮੈਂ ਕੁਛ ਨਹੀਂ ਕਦੀ ਕਰਾਂਗਾ ਕੰਮ। ਤੁਸੀਂ ਮੈਨੂੰ
ਦੇਖੋ, ਮਿਹਨਤ ਕਰਨੀ ਚੰਗੀ ਗੱਲ ਆ, ਬਹੁਤ ਵਧੀਆ ਗੱਲ ਆ ਮਿਹਨਤ ਕਰਨੀ।
ਠੀਕ ਹੈ।
ਪਰ ਏਦਾਂ ਆਪਾਂ ਕਸਟਮਰ ਕੋਲੋਂ ਪੈਸੇ ਵੀ ਪੂਰੇ ਲੈ ਲੈਣੇ ਤੇ ਚੀਜ਼ ਵੀ ਮਾੜੀ ਦੇਣੀ ਉਹਨੂੰ, ਇਹ ਰੱਬ ਵੀ ਮਾਫ ਨਹੀਂ ਕਰਦਾ।
ਗਲਤ ਕੰਮ ਨਹੀਂ ਕਰਾਂਗੇ।
ਚਲ ਠੀਕ ਹੈ, ਠੀਕ ਹੈ।
ਜਿਹੜਾ ਕਰਦਾ ਹੈ, ਉਹ ਕਰਨੀਆਂ ਦਾ ਫਲ।
ਤੇ ਅੱਜ ਤੋਂ ਪ੍ਰਣ ਕਰਕੇ ਜਾਇਓ ਵੀ ਅਸੀਂ ਕਦੀ ਕਿਸੇ ਨੂੰ ਚੀਜ਼ ਮਾੜੀ ਨਹੀਂ ਦੇਣੀ।
ਮਾੜਾ ਹੀ।
ਠੀਕ ਆ। ਤੇ ਤੁਹਾਡੇ ਲਈ ਸਾਰੇ ਸਤਿਕਾਰਯੋਗ ਨੇ। ਅਸੀਂ ਵੇਖੋ ਤੁਹਾਡੇ ਕੋਲ ਜਾਂਦੇ ਆਂ, ਵਿਸ਼ਵਾਸ ਕਰਕੇ ਜਾਂਦੇ ਆਂ, ਵਿਸ਼ਵਾਸ ਨਾਲ ਤੁਹਾਡੇ ਤੋਂ ਚੀਜ਼ ਲੈਂਦੇ ਆਂ ਅਸੀਂ। ਠੀਕ ਹੈ।
ਗਾਹਕ
ਤੇ ਤੁਸੀਂ ਗਾਂਹ ਵੇਖੋ ਵਿਸ਼ਵਾਸਘਾਤ ਨਾ ਕਰਿਓ ਕਿਸੇ ਨਾਲ, ਠੀਕ ਹੈ। ਸਾਡੀ ਤੇ ਇਹੋ ਤੁਹਾਨੂੰ ਰਾਏ ਹੈ। ਚੰਗਾ ਵੀ।
ਚੰਗਾ, ਮਾਫ ਕਰ ਦਿਓ।
ਚਲੋ ਕੋਈ ਗੱਲ ਨਹੀਂ।
ਦੁੱਧ ਮੇਰਾ ਲਿਆਓ, ਪਾਓ ਤੇ ਮੈਂ ਜਾਵਾਂ।
ਦੁੱਧ ਤੈਨੂੰ ਦੇ ਦੇਣਾ, ਦੇ ਦਿਓ ਬਈ ਦੁੱਧ ਦੇ ਦਿਓ।
ਠੀਕ ਆ ਜੀ, ਠੀਕ ਆ। ਚਲੋ ਜੀ। ਦੁੱਧ ਲੈ ਜਾਓ।